ਵੱਧ ਤਰੱਕੀ ਦੀ ਆੜ ਵਿੱਚ ਮਨੁੱਖ ਕਈ ਤਰੀਕਿਆਂ ਨਾਲ ਕੁਦਰਤ ਨਾਲ ਖਿਲਵਾੜ ਕਰਦਾ ਨਜ਼ਰ ਆਉਂਦਾ ਹੈ, ਕਦੀ ਏਅਰ ਪੋਲਿਊਸ਼ਨ ਕਰਕੇ, ਕਦੀ ਵਾਟਰ ਪੋਲਿਊਸ਼ਨ ਕਰਕੇ ਤੇ ਕਦੀ ਉਹਨਾਂ ਮਾਸੂਮ ਜੀਵ ਜੰਤੂਆਂ ਦੇ ਆਸ਼ੀਆਨੇ ਨੂੰ ਤਬਾਹ ਕਰਕੇ। ਅੱਜ ਅਸੀਂ ਗੱਲ ਕਰਾਂਗੇ ਤੇਲੰਗਾਨਾ ਦੇ ਹੈਦਰਾਬਾਦ ਦੇ ਕਾਚਾ ਗਾਚੀਬੌਲੀ ਦੇ ਨਜ਼ਦੀਕ ਪੈਂਦੇ ਇੱਕ ਹਰੇ ਭਰੇ ਚਾਰ ਸੌ ਏਕੜ ਜ਼ਮੀਨ ਵਾਲੇ ਜੰਗਲ ਦੀ, ਜਿਸ ਨੂੰ ਕਿ ਰਾਤ ਦੇ ਘੁੱਪ ਹਨੇਰੇ ਦੌਰਾਨ ਬੁਲਡੋਜ਼ਰ ਚਲਾ ਕੇ ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦ ਤੱਕ ਇਸ ਘਿਨਾਉਣੇ ਕਾਰਜ ਉੱਤੇ ਸੁਪਰੀਮ ਕੋਰਟ ਵੱਲੋਂ ਰੋਕ ਲਗਾਈ ਗਈ, ਤਦ ਤੱਕ ਪੱਚੀ ਪਰਸੈਂਟ ਜੰਗਲ ਦੀ ਕਟਾਈ ਹੋ ਚੁੱਕੀ ਸੀ। ਸੌ ਏਕੜ ਵਿੱਚ ਵਸਦੇ ਜੀਵ ਜੰਤੂ ਜਾਂ ਤਾਂ ਮਾਰੇ ਜਾ ਚੁੱਕੇ ਸਨ ਜਾਂ ਫਿਰ ਬੇਘਰ ਹੋ ਚੁੱਕੇ ਸਨ। ਇਸ ਬਾਰੇ ਕੇਂਦਰ ਸਰਕਾਰ ਵੱਲੋਂ ਤੇਲੰਗਾਨਾ ਦੀ ਸਰਕਾਰ ਕੋਲੋਂ ਇਸ ਨਿਰਦਈ ਹਰਕਤ ਦੀ ਰਿਪੋਰਟ ਦੀ ਮੰਗ ਕੀਤੀ ਗਈ ਸੀ ਅਤੇ ਸੋਲਾਂ ਅਪ੍ਰੈਲ ਨੂੰ ਇਸ ਮਾਮਲੇ ਉੱਤੇ ਸੁਣਵਾਈ ਰੱਖੀ ਗਈ ਸੀ, ਜਿਸ ਦੌਰਾਨ ਅਦਾਲਤ ਦਾ ਇਹ ਫੈਸਲਾ ਸੀ ਕਿ ਜਾਂ ਤਾਂ ਇਸ ਸੌ ਏਕੜ ਦੀ ਜ਼ਮੀਨ ਨੂੰ ਰੀਸਟੋਰ ਕੀਤਾ ਜਾਵੇ ਜਾਂ ਫਿਰ ਜ਼ਿੰਮੇਵਾਰ ਵਿਅਕਤੀ ਜੇਲ੍ਹ ਜਾਣ ਲਈ ਤਿਆਰ ਰਹਿਣ। ਪਰੰਤੂ ਸਵਾਲ ਉਸ ਪ੍ਰਸ਼ਾਸਨ ਅਤੇ ਉਹਨਾਂ ਅਧਿਕਾਰੀਆਂ ਉੱਤੇ ਉੱਠਦੇ ਹਨ ਜਿਨ੍ਹਾਂ ਵੱਲੋਂ ਇਹਨਾਂ ਬੇਜ਼ੁਬਾਨ ਜੀਵ ਜੰਤੂਆਂ ਦੇ ਆਸ਼ੀਆਨੇ ਨੂੰ ਤਬਾਹ ਕਰਨ ਤੋਂ ਪਹਿਲਾਂ ਉਹਨਾਂ ਦੇ ਰਹਿਣ ਬਸੇਰੇ ਅਤੇ ਉਹਨਾਂ ਦੇ ਸਹਾਰੇ ਬਾਰੇ ਇੱਕ ਵਾਰ ਵੀ ਨਹੀਂ ਸੋਚਿਆ ਗਿਆ। ਉਸ ਸਮੇਂ ਪੁਲਿਸ ਪ੍ਰਸ਼ਾਸਨ ਨੂੰ ਕਿਉਂ ਨਹੀਂ ਰੋਕਿਆ ਗਿਆ ਜਿਸ ਸਮੇਂ ਜੰਗਲ ਦੀ ਕਟਾਈ ਦਾ ਵਿਰੋਧ ਕਰ ਰਹੇ ਵਿਦਿਆਰਥੀਆਂ ਉੱਤੇ ਲਾਠੀ ਚਾਰਜ ਕੀਤਾ ਜਾ ਰਿਹਾ ਸੀ? ਕੀ ਹੈਦਰਾਬਾਦ ਦੀ ਸਰਕਾਰ ਲਈ I T park ਬਣਾਉਣਾ ਇੰਨਾ ਜ਼ਿਆਦਾ ਜ਼ਰੂਰੀ ਹੋ ਗਿਆ ਸੀ ਕਿ ਇਹਨਾਂ ਜੀਵ ਜੰਤੂਆਂ ਦੇ ਆਸ਼ੀਆਨੇ ਬਾਰੇ ਇੱਕ ਵਾਰ ਵੀ ਸੋਚਣ ਦਾ ਮੌਕਾ ਨਹੀਂ ਮਿਲਿਆ? ਮੈਂ ਪੁੱਛਣਾ ਚਾਹੁੰਦੀ ਹਾਂ ਆਮ ਜਨਤਾ ਨੂੰ ਕਿ ਤਰੱਕੀ ਲਈ ਇਹਨਾਂ ਬੇਜ਼ੁਬਾਨਾਂ ਨਾਲ ਅਨਿਆਂ ਕਰਨਾ ਸਹੀ ਹੈ?